ਆ ਇੱਕ ਜਾਨਵਰ ਬਾਹਰੋਂ ਇੱਕ ਕੁੱਤਾ ਆਇਆ, ਉਹਨੇ ਚੱਕ ਲਿਆ, ਇਹਦਾ ਫਰ ਕੱਟ ਦਿੱਤਾ ਹੈ। ਹੁਣ ਇਹ ਵਿਚਾਰਾ ਕਾਫੀ ਜ਼ਖਮੀ ਹੋ ਗਿਆ ਹੈਗਾ। ਇਸ ਤੇ ਹਲਦੀ ਵਾਲਾ ਇਹ ਤੇਲ ਲਾ ਰਹੇ ਨੇਗੇ। ਮੈਨੂੰ ਤਾਂ ਲੱਗਦਾ ਨਹੀਂ ਵੀ ਇਹਦੇ ਨਾਲ ਠੀਕ ਹੋ ਜਾਊਗਾ ਕਿ ਨਹੀਂ, ਪਰ ਕੋਸ਼ਿਸ਼ ਕਰ ਰਹੇ ਹਾਂ। ਚਲੋ ਇਹ ਬੇਜ਼ਬਾਨ ਵਿਚਾਰਾ ਜੇ ਠੀਕ ਹੋ ਜਾਏ।
ਨਹੀਂ ਤਾਂ ਕੱਲ੍ਹ ਨੂੰ ਡਾਕਟਰ ਦੇ ਲੈ ਕੇ ਜਾਵਾਂਗੇ। ਫਿਰ ਇਹਦਾ ਜੇ ਫਰ ਕੱਟ ਦੇਣ ਨਾ ਉਹ, ਫਿਰ ਠੀਕ। ਬਾਕੀ ਤਾਂ ਕੁਛ ਨਹੀਂ, ਇਹਦੇ ਫਰ ਤੇ ਹੀ ਲੱਗੀ ਆ ਜ਼ਿਆਦਾ, ਹਨਾ? ਸਾਨੂੰ ਸਾਨੂੰ ਬੇਜ਼ਬਾਨਾਂ ਨਾਲ ਬਹੁਤ ਪਿਆਰ ਹੈਗਾ।
ਇੱਕ ਫਰ ਤੇ ਜ਼ਿਆਦਾ ਲੱਗੀ ਹੈ ਇਹਦੇ ਚੋਟ।
ਮੈਂ ਕਿਸੇ ਨੂੰ ਇਹੋ ਜਿਹੀ ਹਾਲਤ 'ਚ ਨਹੀਂ ਦੇਖ ਸਕਦੀ ਹੈਗੀ। ਮੇਰਾ ਜੀ ਕਰਦਾ ਮੈਂ ਉਹਨੂੰ ਘਰੇ ਲਿਆਵਾਂ, ਇਹਦਾ ਇਲਾਜ ਕਰਾਂ, ਹਨਾ? ਮੇਰੀਆਂ ਪਹਿਲਾਂ ਵਾਲੀਆਂ ਵੀਡੀਓ ਜੇ ਕੋਈ ਦੇਖਦਾ ਹੋਵੇ ਤਾਂ ਉਹਦੇ ਵਿੱਚ ਬਸ ਮੈਂ ਤਾਂ ਇਹੀ ਹੁੰਦਾ ਮੇਰਾ, ਬੇਜ਼ਬਾਨਾਂ ਨੂੰ ਦੀ ਹੋਈ ਸੇਵਾ ਕਰਦੀ ਹਾਂ ਮੈਂ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਤਾਂ ਕਿ ਅਸੀਂ ਹੋਰ ਬੇਜ਼ਬਾਨਾਂ ਦੀ ਸੇਵਾ ਕਰ ਸਕੀਏ, ਸ਼ੈਲਟਰ ਖੋਲ੍ਹੀਏ, ਹਨਾ? ਤੇ ਸਪੋਰਟ ਕਰਿਆ ਕਰੋ। ਇਹਨੂੰ ਹੁਣ ਆਪਾਂ ਘਰੇ ਹੀ ਰੱਖਾਂਗੇ ਜਿੰਨੇ ਦਿਨ ਠੀਕ ਨਹੀਂ ਹੁੰਦੀ। ਉਹ ਠੀਕ ਹੋ ਗਈ, ਫਿਰ ਇਹਨੂੰ ਛੱਡ ਕੇ ਆਵਾਂਗੇ। ਤੂੰ ਠੀਕ ਹੋ ਜਾਏਂਗੀ, ਹੋ ਜਾਏਂਗੀ ਪੁੱਤ ਠੀਕ, ਕਰੂੰਗੀ ਮੈਂ ਤੈਨੂੰ ਠੀਕ। ਬਾਬਾ ਜੀ ਠੀਕ ਕਰਨਗੇ, ਅਸੀਂ ਕੋਸ਼ਿਸ਼ ਕਰਾਂਗੇ।